ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਗਲੀ ਸਵੇਰ ਹੋ ਚੁੱਕੀ ਹੈ ਜੀ। ਨਹਾ ਧੋ ਕੇ ਚੱਲੇ ਆ ਜੀ ਫਿਰ ਮੱਥਾ ਟੇਕਣ ਦਰਬਾਰ ਸਾਹਿਬ। ਲਓ ਜੀ, ਦਰਬਾਰ ਸਾਹਿਬ ਦੇ ਨੇੜੇ ਪਹੁੰਚ ਗਏ। ਪਹਿਲਾਂ ਕਰੋ ਜੀ ਦਰਸ਼ਨ। ਐਨ ਟਾਈਮ ਤੇ ਪਹੁੰਚੇ ਆ ਜੀ। ਬਸ ਅਰਦਾਸ ਹੋਣ ਲੱਗੀ, ਅਰਦਾਸ 'ਚ ਸ਼ਾਮਲ ਹੁੰਦੇ ਆ। ਚਲੋ ਫਿਰ ਮਿਲਦੇ ਆ ਜੀ ਅੱਗੇ ਜਾ ਕੇ। ਲਓ ਜੀ, ਦਰਬਾਰ ਸਾਹਿਬ ਪਹੁੰਚ ਗਏ। ਕੈਮਰਾ ਸ਼ਾਇਦ ਅੱਗੇ ਜਾਣਾ ਅਲਾਓ ਨਹੀਂ ਜੀ, ਇੱਥੋਂ ਹੀ ਦਰਸ਼ਨ ਕਰਾ ਦਿੰਦੇ ਆ। ਗੁਰੂ ਮਹਾਰਾਜ ਅਰਦਾਸ ਹੁੰਦੀ ਹੈ। ਬਾਕੀ ਭੁੱਲ ਚੁੱਕ ਮਾਫ ਕਰੇ ਮਾਲਕ, ਮਿਹਰ ਕਰੀ ਦਾਤਾ ਸਾਰਿਆਂ ਤੇ। ਲਓ ਜੀ, ਕਰੋ ਦਰਸ਼ਨ। ਹਾਂਜੀ, ਦਰਸ਼ਨ ਕਰਕੇ ਬਾਹਰ ਆ ਗਏ ਸੀ ਜੀ। ਇਹ ਬਾਬਾ ਜੀ ਹੁਣ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ ਜੀ, ਦੇਖੋ। ਬਾਬਾ ਜੀ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਜੀ। ਲਓ ਜੀ, ਦੇਖੋ ਅਲੌਕਿਕ ਨਜ਼ਾਰਾ ਇਹ ਮਹਾਰਾਜ। ਲਓ ਜੀ, ਵਾਪਸ ਆ ਗਏ ਗੋਦਾਵਰੀ ਦੇ ਕੰਢੇ ਤੇ। ਇਹ ਹੈ ਜੀ ਦਿਨ ਦਾ ਨਜ਼ਾਰਾ। ਤੇ ਹੁਣ ਟਰਾਲੀ ਵਾਲੇ ਬੰਦੇ ਦੇਖੋ ਜੀ, ਤਿਆਰੀਆਂ ਵਿਆਰੀਆਂ ਕਰਕੇ, ਚਾਹਾਂ ਪੀ ਕੇ, ਪੀਜ਼ੇ ਖਾ ਕੇ ਤਿਆਰ ਹੋ ਰਹੇ ਆ। ਰਾਣੇ ਭਾ ਹੁਣੀ ਹਲੇ ਪਏ ਹੀ ਹੈ। ਹਾਂ ਰਾਣੇ, ਹਲੇ ਪਏ ਹੀ ਆ।
ਭਾਈ ਖੰਘ ਜ਼ੁਕਾਮ ਨੇ ਨਾਸ ਮਾਰਤਾ, ਠੰਡ ਜ਼ੁਕਾਮ ਜਿਹੜਾ ਖੰਘ ਹੋ ਗਈ ਠੰਡਾ ਕਰਕੇ ਹੁਣ ਛਾਤੀ ਵੀ ਦਰਦ ਹੋ ਰਹੀ ਹੈ।
ਹਾਂ। ਆਏ ਹਾਏ ਹਾਏ ਹਾਏ।
ਮਨੀ ਬਾਈ ਦਾ ਫੋਨ ਆਇਆ ਵਾ, ਵੀਡੀਓ ਕਾਲ ਚੱਲ ਰਹੀ ਹੈ।
ਠੀਕ ਹੈ, ਠੀਕ।
ਮੈਂ ਹੁਣ ਦਮ ਮਾਰ ਰਿਹਾ ਵੀ ਜਿੰਨੇ ਤੱਕ ਕੋਈ ਆਉਂਦਾ ਨਹੀਂ ਆਉਣਾ, ਦਮ ਹੀ ਮਾਰ
ਦਮ ਮਾਰ ਲਈਏ ਹੈਂ। ਠੀਕ ਹੈ, ਠੀਕ ਹੈ। ਲਾਡੀ ਬਾਈ ਹੋ ਗਿਆ ਤਿਆਰ, ਫੌੜ ਆਪਣਾ ਚੱਲ ਰਿਹਾ।
ਨਹੀਂ ਚੱਲਦਾ ਹੈਗਾ।
ਨੈਟ ਤੇ ਨੈਟ ਬਾਈ ਮਸੀ ਚੱਲਿਆ ਰਾ।
ਹੈਂ?
ਨੈਟ ਤੇ ਇੱਕ ਪਾਸੇ ਬਾਈ ਮਸੀ ਚੱਲਿਆ ਵਿਚਾਰਾ। ਬਾਈ ਉਹ ਖੜ ਗਿਆ ਤਾਂ ਬਾਈ ਮਸੀ ਚੱਲਿਆ।
ਟਾਇਰ ਚੈੱਕ ਕਰੋ ਤੁਸੀਂ ਸਾਡੇ ਟਰੈਕਟਰ ਦੇ ਟਾਇਰ, ਮੁੰਡਿਆਂ ਨੇ ਪਾਲਸ ਮਾਰ ਮਾਰ ਕੇ ਟਾਇਰਾਂ ਦੀ ਟਾਇਰ ਪੜਾਮ ਛੱਡੀ ਆ। ਚੈੱਕ ਕਰੋ ਜੀ, ਗੋਦਾਵਰੀ ਦੇ ਕੰਢੇ ਟਰਾਲੀ। ਕੁਛ ਬੰਦੇ ਸਾਡੇ ਕਮਰੇ 'ਚ ਆ, ਮੈਂ ਵੀ ਕਮਰੇ 'ਚ ਸੀਗਾ।
ਆਪਾਂ ਆਏ ਯਾਰ ਅੜੇ ਪਰਸੋਂ ਹੀ ਪਏ ਰਹੇ, ਕੱਲ ਵੀ ਪਏ ਰਹੇ, ਪਰਸੋਂ ਤਾਂ ਆਪਾਂ ਆਏ ਤੇ।
ਮਾਸੜ ਨੇ ਵੀ ਬੰਨ ਲਿਆ ਪਰਨਾ।
ਸਾਸੜ ਜੀ ਮਾਸਰੀ ਕਾਲ।
ਹਾਂ, ਹੁਣ ਅਸੀਂ ਪਹੁੰਚੇ ਸੀਗੇ ਜੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਮੇਨ ਗੁਰਦੁਆਰਾ ਸਾਹਿਬ ਤੋਂ, ਜਿਹੜਾ ਆਪਣਾ Hazur Sahib ਮੇਨ ਗੁਰਦੁਆਰਾ ਸਾਹਿਬ ਆ, ਉਹ ਤੋਂ ਹੈਗਾ ਜੀ ਇਹ ਗੁਰਦੁਆਰਾ ਸਾਹਿਬ ਤਿੰਨ ਕਿਲੋਮੀਟਰ ਦੀ ਦੂਰੀ ਤੇ। ਇਹ ਇੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਜੀ ਇਹ। ਹੁਣ ਹੈਗਾ ਜੀ ਲੋਕਲ ਗੁਰਦੁਆਰਾ ਸਾਹਿਬ ਘੁੰਮਣ ਦਾ, ਉਰੇ ਜਿੰਨੇ ਵੀ ਲੋਕਲ ਗੁਰਦੁਆਰਾ ਸਾਹਿਬ ਘੁੰਮਾਂਗੇ ਜੀ। ਇੱਥੇ ਵੀ ਸਮਾਗਮ ਹੈ ਜੀ ਸ਼ਾਇਦ ਛੱ- ਸਤਾਈ ਤਰੀਕ ਦਾ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸ਼ਾਇਦ ਜੀ। ਇਹ ਹੈਗਾ ਜੀ ਐਂਟਰੀ ਗੇਟ। ਇਸ ਬੱਸ ਵਿੱਚ ਅਸੀਂ ਦਸੋਂ ਜਾਣੇ ਆਏ ਹਾਂ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ। ਹਾਂਜੀ, ਹੁਣ ਪਹੁੰਚੇ ਸੀ ਗੁਰਦੁਆਰਾ ਸੰਗਤ ਸਾਹਿਬ। ਚਲੋ ਜੀ, ਦਰਸ਼ਨ ਕਰਦੇ ਹਾਂ ਅੰਦਰ ਜਾ ਕੇ। ਕਰਦੇ ਹਾਂ ਜੀ ਦਰਸ਼ਨ ਅੰਦਰ ਜਾ ਕੇ। ਇੱਕ ਮੌਸਮ ਬਦਲਣ ਕਰਕੇ ਖੰਘ ਬਹੁਤ ਹੋ ਗਈ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਜੀ ਸਭ ਦੀ। ਚਲੋ ਹੁਣ ਵੀਡੀਓ ਕਰਦੇ ਹਾਂ ਬੰਦ। ਹਾਂਜੀ, ਇਹ ਰਾਹ 'ਚ ਰੁਕੇ ਸੀ, ਇੱਕ ਛੋਟਾ ਜਿਹਾ ਝਰਨਾ ਵੀ ਹੈਗਾ ਜੀ ਇਹ। ਇਹ ਉੱਧਰ ਹੈ ਜੀ ਝਰਨਾ, ਆ ਜਾਂਦਾ ਝਰਨਾ ਇੱਧਰ। ਆਹ ਇੱਕ ਛੋ ਵੀਰ ਕਿਸਾਨ ਵੀਰ ਲੱਗਿਆ ਹੋਇਆ ਆਪਣਾ, ਇੱਧਰ ਪਾਣੀ ਰੋਕ ਕੇ ਨਾ ਇੱਧਰ ਖੇਤਾਂ 'ਚ ਪਾਣੀ ਛੱਡਿਆ ਹੋਇਆ। ਦੇਖਦਾ ਜੇ ਇਹਦੇ ਨਾਲ ਗੱਲ ਕਰਕੇ ਕੀ ਪ੍ਰੋਸੀਜਰ ਆ ਕੀ ਨਹੀਂ। ਇੱਕ ਮਿੰਟ ਦਿਓ ਬਸ ਮੈਨੂੰ ਮਾੜਾ ਜਿਹਾ।
ये पानी रोक के खेतों को पानी दे रहे हो भाई?
हाँ जी, हाँ।
कितनी देर में भर जाएगा?
हाँ जी।
कितनी देर में भर जाएगा खेत?
खेत खेत भर जाता है एक दिन में, आठ घंटे में पूरा होता।
हाँ, एक आठ घंटे में भर जाएगा। अच्छा, ये पानी फिर सीधा कैसे बर्बाद गोदावरी में जाता है ये?
सीधा ये अपना नदी गोदावरी। हाँ, जांदा गोरी गोदावरी में।
ਅੱਛਾ, ਗੁਰੂ ਦੀ, ਠੀਕ ਠੀਕ। ਇਹ ਉੱਪਰੋਂ ਕਿੱਥੋਂ ਆਉਂਦਾ ਪਾਣੀ?
ये पानी अपना ईसापुर धरण से आता, ईसापुर धरण है।
ਅੱਛਾ
हाँ, ये सारे खेती वाले लोग पानी देते।
ਅੱਛਾ, ਇਹ ਇੱਧਰ ਸਾਰੇ ਨੂੰ ਖੇਤੀ ਨੂੰ ਪਾਣੀ ਦਿੰਦੇ ਨੇ ਇਹ।
हाँ, खेतों में पानी डालते सारा।
ਠੀਕ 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 ਠੀਕ।
ये नांदेड़ की भूमि हमारी गुरु गोविंद सिंह की भूमि एक नंबर भूमि है।
ਹਾਂਜੀ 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 ਜੀ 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 ਮਹਾਰਾਜ ਦੀ ਕਿਰਪਾ ਜੀ, ਮਹਾਰਾਜ ਦੀ ਕਿਰਪਾ।
हाँ, इसका पैर जो लगा ना, महाराज की कृपा है।
ਲਓ ਜੀ, ਇਹ ਇੱਥੇ ਕਹਿੰਦੇ ਇੱਧਰੋਂ ਉੱਪਰੋਂ ਪਾਣੀ ਆਉਂਦਾ ਤੇ ਇੱਧਰ ਜਿੰਨੇ ਵੀ ਖੇਤ ਨੇ ਸਾਰੇ ਕਿਸਾਨ ਆਪਣੇ ਇੱਥੋਂ ਪਾਣੀ ਰੋਕ ਕੇ ਤੇ ਇਸ ਸਾਈਡ ਖੇਤ ਨੇ, ਮੈਂ ਤੁਹਾਨੂੰ ਬਾਅਦ ਚ ਦਿਖਾ ਦਿੰਦਾ। ਉਧਰ ਪਾਣੀ ਦਿੰਦੇ ਜੀ ਖੇਤਾਂ ਨੂੰ, ਫਿਰ ਇਹ ਜਾ ਕੇ ਪਾਣੀ ਰਲਦਾ ਜੀ ਗੋਦਾਵਰੀ ਨਦੀ ਦੇ ਵਿੱਚ। ਚਲੋ ਅੱਗੇ ਦਿਖਾਉਣਾ ਜੀ, ਬਾਹਰ ਉੱਪਰਲੀ ਸਾਈਡ ਨਿਕਲ ਕੇ ਤੁਹਾਨੂੰ ਖੇਤ ਦਿਖਾਉਣਾ ਮੈਂ ਫਿਰ। ਲਓ ਜੀ, ਅੱਗੇ ਦਿਖਾਉਣਾ ਹੁਣ ਤੁਹਾਨੂੰ ਮੈਂ ਖੇਤ, ਜਿਹੜੇ ਖੇਤ ਨੂੰ ਇਹਨੇ ਪਾਣੀ ਲਾਇਆ ਹੋਇਆ ਕਿਸਾਨ ਨੇ। ਵੈਸੇ ਆਪਣੇ ਵਾਂਗ ਮੋਟਰ ਵਗੈਰਾ ਤਾਂ ਦਿਖੀ ਨਹੀਂ ਉਰੇ ਕਿਤੇ। ਆਹ ਬਣਾਈ ਹੋਈ ਖਾਲ ਭਾਈ ਇਹਨੇ, ਉਹ ਰੁਕਿਆ ਹੋਇਆ ਪਾਣੀ। ਆਹ ਖੇਤ ਨੂੰ ਇੱਧਰਲੇ ਨੂੰ ਛੱਡਿਆ ਹੋਇਆ ਜੀ ਪਾਣੀ ਇਹਨੇ। ਆਹ ਦੇਖੋ ਜੀ, ਆਹ ਛੱਡਿਆ ਪਾਣੀ ਇਹਨੇ। ਇਹ ਕਹਿੰਦਾ ਅੱਠ ਕੁ ਘੰਟੇ 'ਚ ਭਰ ਜੂਗਾ ਖੇਤ। ਇਹ ਤਾਂ ਬੰਜਰ ਟਾਈਪ ਹੈ। ਇੱਕ ਹੋਰ ਦਿਖਾਉਣਾ ਤੁਹਾਨੂੰ ਪ੍ਰੋਸੈਸ। ਆਹ ਦੇਖੋ ਅਜਗਰ ਭਾਈ, ਇਹਨੇ ਕਿਸਾਨ ਨੇ ਦੱਸਿਆ, ਕਹਿੰਦਾ ਪਿੱਛੇ ਰਹੋ, ਕਹਿੰਦਾ ਵੈਸੇ ਤਾਂ ਕੱਲ੍ਹ ਕੱਲ੍ਹ ਦਾ ਮਾਰਿਆ ਹੋਇਆ, ਪਤਾ ਨਹੀਂ ਅੱਜ ਸਵੇਰੇ। ਬੱਚਾ ਹੈ ਹਲੇ, ਕਹਿੰਦਾ ਇਹ ਉਹ ਬਸ ਹੂੰ ਬਸ ਬਸ ਮਾਰਿਆ ਹੋਇਆ ਜੀ ਇਹਨਾਂ ਨੇ। ਹਾਂਜੀ, ਹੁਣ ਪਹੁੰਚੇ ਜੀ ਗੁਰਦੁਆਰਾ ਹੀਰਾ ਘਾਟ ਜੀ। ਇਹ ਵੀ ਗੁਰਦੁਆਰਾ ਸਾਹਿਬ, ਇਹ ਸਾਰੇ ਗੁਰਦੁਆਰਾ ਸਾਹਿਬ ਮਹਾਰਾਸ਼ਟਰ ਦੇ ਵਿੱਚ ਨੇ, ਨੰਦੇੜ ਮਹਾਰਾਸ਼ਟਰ। ਇਹ ਹੈਗਾ ਜੀ ਇਹਦਾ ਇਤਿਹਾਸ।
ਚਲੋ ਜੀ, ਹੋਈਏ ਨਮਸਤਕ ਹੁਣ ਮਹਾਰਾਜ ਦੇ ਚਰਨੀ। ਇਹ ਹੈਗੀ ਜੀ ਪਿੱਛੇ ਗੋਦਾਵਰੀ, ਜਿਹਦੇ ਵਿੱਚ ਗੁਰੂ ਜੀ ਨੇ ਹੀਰਾ ਸੁੱਟਿਆ ਸੀ।
ਉਹ ਪਾਓ ਖੜੀ ਸਾਹਮਣੇ ਦੇਖ ਬੱਬੇ ਜੁਗਾੜ ਜਾ।
ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਜੀ। ਇੱਕ ਵਾਰੀ ਫੇਰ ਦਿਖਾ ਦਿੰਦਾ ਜੀ ਤੁਹਾਨੂੰ। ਇਹ ਚਿੱਤਰਾਂ ਦੇ ਵਿੱਚ ਵੀ ਮਤਲਬ ਦਿਖਾਇਆ ਹੋਇਆ, ਇਹਦੇ ਵਿੱਚ ਵੀ ਦੇਖ ਕੇ ਸਮਝ ਸਕਦੇ ਹਾਂ ਆਪਾਂ। ਹੁਣ ਪਹੁੰਚੇ ਆ ਸਤੀਯੁਗੀ ਤਪ ਅਸਥਾਨ ਮਾਤਾ ਸਾਹਿਬ ਦੇਵੀ ਜੀ ਦਾ ਤਪ ਅਸਥਾਨ ਆ ਜੀ। ਉੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਇਹ। ਮਹਾਰਾਜ ਚੜ੍ਹਦੀ ਕਲਾ ਰੱਖੇ ਬਸ। ਚਲੋ ਜੀ, ਨਮਸਤਕ ਹੁੰਦੇ ਆ ਗੁਰੂ ਮਹਾਰਾਜ ਦੇ ਦਰਬਾਰ 'ਚ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ। ਇਮਲੀ ਦੇ ਦਰਖਤ ਬਹੁਤ ਲੱਗੇ ਹੋਏ ਨੇ ਜੀ। ਲਓ ਜੀ, ਹੁਣ ਪਹੁੰਚੇ ਹਾਂ ਗੁਰਦੁਆਰਾ ਸ਼ਿਕਾਰ ਘਾਟ। ਗੁਰੂ ਘਰ ਹੋਈ ਹੈ ਨਮਸਤਕ ਗੁਰਦੁਆਰਾ ਸ਼ਿਕਾਰ ਘਾਟ ਜੀ।
ਉਹਨੇ ਉਹ ਐਂ ਘੇਰ ਐ।
ਲਓ ਜੀ, ਨਤਮਸਤਕ ਹੋਏ ਮਹਾਰਾਜ ਦੇ ਦਰਬਾਰ। ਤੇ ਇੱਧਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸਰੋਵਰ ਹੈ ਜੀ। ਤੇ ਹੁਣ ਇਸ ਤੋਂ ਬਾਅਦ ਸ਼ਾਇਦ ਦਰਬਾਰ ਸਾਹਿਬ ਵਾਪਸ ਚਲੇ ਜਾਈਏ ਜੀ, ਆਪਣੇ ਕਮਰੇ 'ਚ ਚੱਲੀਏ। ਫਿਰ ਉੱਥੋਂ ਜਿਵੇਂ ਬਾਕੀ ਸੰਗਤਾਂ ਦਾ ਹੁਕਮ ਹੈ ਉਵੇਂ ਕਰਦੇ ਆ ਜੀ। ਚਲੋ ਠੀਕ ਆ ਜੀ, ਮਿਲਦੇ ਆ ਫਿਰ। ਇਹ ਹੈਗਾ ਜੀ ਸ਼ਿਕਾਰ ਘਾਟ ਦਾ ਸਰੋਵਰ ਜੀ, ਗੁਰਦੁਆਰਾ ਸਾਹਿਬ ਦਾ। ਇੱਧਰੋਂ ਕੁਛ ਗੁਰਦੁਆਰਾ ਸਾਹਿਬ ਐਵੇਂ ਦਿਖਾਈ ਦਿੰਦੇ ਨੇ ਜੀ। ਸ਼ਾਮ ਦਾ ਵੇਲਾ ਹੋਇਆ ਹੋਇਆ। ਹਾਂਜੀ, ਲਓ ਗੁਰਦੁਆਰਾ ਸਾਹਿਬ ਤੋਂ ਆਏ ਜੀ ਵਾਪਸ, ਕਮਰੇ 'ਚ ਆ ਗਏ ਜੀ। ਕਮਰਾ ਇੱਕ ਹੋਰ ਮਿਲ ਗਿਆ ਜੀ ਅੱਜ। ਤੇ ਇੱਧਰੋਂ ਦੇਖੋ ਜੀ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ। ਤੇ ਬਾਕੀ ਵਲੋਗ ਦੇਖੋ ਸ਼ਾਇਦ ਕੱਲ੍ਹ ਨੂੰ ਬਣਾਵਾਂਗੇ। ਵਿੱਚ ਨੂੰ ਕੁਆਲਿਟੀ ਦੀ ਥੋੜ੍ਹੀ ਗੜਬੜ ਹੋ ਜਾਣੀ ਹੈ ਜੀ, ਵਿੱਚ ਨੂੰ ਫੋਨ ਅੱਧੇ ਡਾਊਨ ਹੋ ਗਏ, ਅੱਧੇ ਕੁ ਚਾਰਜ ਹੋ ਗਏ, ਇਸ ਕਰਕੇ ਕੁਆਲਿਟੀ ਦੀ ਥੋੜ੍ਹੀ ਜਿਹੀ ਦਿੱਕਤ ਹੋਣੀ। ਉਹ ਉੱਥੇ ਸ਼ਾਇਦ ਲੇਜ਼ਰ ਸ਼ੋਅ ਹੁੰਦਾ ਜੀ, ਉਹ ਵੀ ਕਹਿੰਦੇ ਕੱਲ੍ਹ ਨੂੰ ਜਾ ਕੇ ਆਵਾਂਗੇ ਉੱਥੇ ਵੀ। ਇਹ ਹੈ ਜੀ ਦਰਬਾਰ ਸਾਹਿਬ। ਠੀਕ ਹੈ ਜੀ, ਬਾਕੀ ਫਿਰ ਮਿਲਦੇ ਹਾਂ ਜੀ ਜ਼ਰੂਰ।